ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Sandeep Singh Classes ਦੇ ਵਿੱਚ। ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਦੇਖ ਹੀ ਲਿਆ ਹੋਵੇਗਾ ਕਿ ਤੁਸੀਂ ਫੋਟੋ ਜਿਹੜੀ ਹੈ ਇੱਕ ਦੇਖ ਸਕਦੇ ਆ, ਜਿਹਦੇ ਵਿੱਚ ਜਿਹੜੇ ਹੈ ਕੁਝ ਮੈਂਬਰਸ ਜਿਹੜੇ ਹੈ ਉਹ ਸਿੱਖਿਆ ਮੰਤਰੀ ਦੇ ਨਾਲ ਜੋ ਹੈ ਉਹ ਮੀਟਿੰਗ ਜਿਹੜੀ ਹੈ ਉਹ ਕਰ ਰਹੇ। ਉਹ ਕੀ ਮੀਟਿੰਗ ਹੈ, ਉਸ ਦੇ ਬਾਰੇ ਜਿਹੜੀ ਗੱਲ ਕਰਾਂਗੇ। ਇਸ ਤੋਂ ਪਹਿਲਾਂ ਜਿਸ ਚੈਨਲ ਤੇ ਨਵੇਂ ਆਏ ਨੇ, ਉਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਜਿਹੜੀ ਜਾਣਕਾਰੀ ਹੈ ਉਸ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਆ ਪਤਾ ਲੱਗ ਸਕੇ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ 343 ਜਿਹੜੀ ਹੈ ਲੈਕਚਰਾਰ ਦੀਆਂ ਜਿਹੜੀਆਂ ਪੋਸਟ ਆਈਆਂ ਸੀਗੀਆਂ, ਜੋ ਕਿ ਪੇਪਰ ਜਿਹੜਾ ਹੈ ਉਹ ਨਹੀਂ ਹੋ ਸਕਿਆ ਤੇ ਉਹ ਰੱਦ ਹੋ ਗਈਆਂ ਸੀ, ਤੇ ਸਿੱਖਿਆ ਮੰਤਰੀ ਨੇ ਇਹ ਜਿਹੜਾ ਭਰੋਸਾ ਜਿਹੜਾ ਜ਼ਰੂਰ ਜਿਹੜਾ ਜਤਾਇਆ ਸੀਗਾ ਕਿ ਅਸੀਂ ਜਿਹੜਾ ਆ 343 ਤੋਂ ਜਿਹੜੀਆਂ ਡਬਲ ਪੋਸਟ ਜਿਹੜੀਆਂ ਆ ਉਹ ਜਲਦ ਹੀ ਜਿਹੜੀਆਂ ਲੈ ਕੇ ਆਵਾਂਗੇ। ਸੋ ਉਹਨੂੰ ਕਾਫੀ ਟਾਈਮ ਹੋ ਗਿਆ, ਤਕਰੀਬਨ ਜਿਹੜਾ 1.5 ਸਾਲ ਜਿਹੜਾ ਆ ਦਾ ਸਮਾਂ ਜਿਹੜਾ ਇਹ ਜਿਹੜਾ ਲੰਘ ਗਿਆ, ਪਰ ਹਜੇ ਵੀ ਜਿਹੜਾ ਆ ਉਸ ਬਾਰੇ ਕੋਈ ਵੀ ਜਿਹੜਾ ਨੋਟੀਫਿਕੇਸ਼ਨ ਜਾਂ ਕੋਈ ਵੀ ਇਨਫੋਰਮੇਸ਼ਨ ਜਿਹੜੀ ਨਹੀਂ ਆਈ ਆ। ਇਸ ਰਿਗਾਰਡਿੰਗ ਹੀ ਜਿਹੜੀ ਲੈਕਚਰਾਰ ਯੂਨੀਅਨ ਵੱਲੋਂ ਅੱਜ ਸਿੱਖਿਆ ਮੰਤਰੀ ਦੇ ਨਾਲ ਜਿਹੜੀ ਇੱਕ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਸਿੱਖਿਆ ਮੰਤਰੀ ਨੇ ਜਿਹੜਾ ਆ ਇਹ ਯਕੀਨ ਦਿਵਾਇਆ ਹੈ ਕਿ ਬਹੁਤ ਜਲਦ ਹੀ ਜਿਹੜਾ ਆ ਨੋਟੀਫਿਕੇਸ਼ਨ ਜਿਹੜਾ ਆ ਉਹ ਆ ਸਕਦਾ ਹੈ। ਹੁਣ ਇਹ ਨਹੀਂ ਅਸੀਂ ਕਹਿ ਸਕਦੇ ਕਿ ਉਹਨਾਂ ਨੇ ਕਿਹਾ ਕਿ ਬਹੁਤ ਜਲਦ, ਉਹ ਕਿੰਨਾ ਜਲਦੀ ਹੋਵੇਗਾ, ਉਹ ਮਹੀਨੇ ਤੱਕ ਹੋਏਗਾ, 2 ਮਹੀਨੇ ਤੱਕ ਹੋਏਗਾ ਜਾਂ 3 ਮਹੀਨੇ ਤੱਕ ਹੋਏਗਾ, ਠੀਕ ਹੈ। ਸੋ ਜਿਹੜਾ ਉਹਨਾਂ ਨੇ ਇਹ ਭਰੋਸਾ ਜਿਹੜਾ ਜਤਾਇਆ ਕਿ ਜਲਦ ਹੀ ਜਿਹੜਾ ਲੈ ਕੇ ਆ ਰਹੇ ਹਾਂ ਅਸੀਂ ਜਿਹੜਾ ਆ ਪੋਸਟਾਂ ਦਾ ਜਿਹੜਾ ਇਹ ਕੰਮ ਆ ਗਿਣਤੀਆਂ ਦਾ, ਕਿ ਕਿੰਨੀਆਂ ਪੋਸਟਾਂ ਜਿਹੜੀਆਂ ਉਹ ਲੈ ਕੇ ਆਉਣੀਆਂ ਆ ਔਰ ਕਿਹੜੇ ਕਿਹੜੇ ਸਬਜੈਕਟਸ ਦੀਆਂ, ਤਾਂ ਉਹ ਕਹਿ ਰਿਹਾ ਕਿ ਉਹ ਅਸੀਂ ਜਿਹੜੀਆਂ ਲਿਸਟਾਂ ਜਿਹੜੀਆਂ ਅਸੀਂ ਤਿਆਰ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਆ ਅਸੀਂ ਜਿਹੜਾ ਆ ਭਰਤੀ ਜਿਹੜੀ ਇਹ ਲੈ ਕੇ ਆ ਸਕਦੇ ਹਾਂ। ਸੋ ਅਸੀਂ ਵੀ ਇਸ ਉਮੀਦ ਦੇ ਨਾਲ ਜਿਹੜਾ ਆ ਆਪਣੀ ਜਿਹੜੀ ਤਿਆਰੀ ਵੱਲ ਵੀ ਜਿਹੜਾ ਧਿਆਨ ਦਈਏ ਕਿ ਅਸੀਂ ਜਿਹੜੀ ਹੈ, ਤਾਂ ਕਿ ਤੁਹਾਨੂੰ ਪਤਾ ਹੈ ਕਿ ਕਈ ਵਾਰ ਇਹ ਦੇਰ ਤਾਂ ਜਿਹੜੀ ਜ਼ਰੂਰ ਹੁੰਦੀ ਹੈ ਕੋਈ ਵੀ ਭਰਤੀ ਆਵੇ, ਤੇ ਉਹ ਤਕਰੀਬਨ ਜਦੋਂ ਵੀ ਕੋਈ ਭਰਤੀ ਆਉਂਦੀ ਹੈ ਤਾਂ ਉਹ ਜਲਦੀ ਹੀ ਜਿਹੜਾ ਆ ਇਸ ਨੂੰ ਫਿਰ ਨਿਬੇੜਨ ਦੀ ਜਿਹੜੀ ਉਹ ਕੋਸ਼ਿਸ਼ ਕਰਦੇ ਆ। ਸੋ ਸਾਡੇ ਕੋਲ ਟਾਈਮ ਜਿਹੜਾ ਹੈ ਬਹੁਤ ਘੱਟ ਹੋ ਸਕਦਾ ਹੈ, ਪਤਾ ਨਹੀਂ ਹੈ ਕਿ ਅਗਰ ਆਪਾਂ ਮੰਨ ਕੇ ਚੱਲੀਏ ਕਿ ਇੱਕ ਮੰਥ ਦੇ ਅੰਦਰ ਅੰਦਰ ਵੀ ਅਗਰ ਕੋਈ ਭਰਤੀ ਦਾ ਜਿਹੜਾ ਆ ਨੋਟਿਸ ਆਇਆ ਤਾਂ ਸਾਡੇ ਕੋਲ ਬਹੁਤ ਘੱਟ ਟਾਈਮ ਜਿਹੜਾ ਉਹ ਹੋ ਸਕਦਾ। ਸੋ ਇਸ ਲਈ ਜਿਹੜਾ ਆ ਇੱਕ ਆਪਾਂ ਕਹਿ ਸਕਦੇ ਹਾਂ ਇੱਕ ਆਸ ਦੀ ਜਿਹੜੀ ਕਿਰਨ ਹੈ ਉਹ ਸਾਨੂੰ ਜਿਹੜੀ ਮਿਲੀ ਹੈ ਕਿ ਉਹਨਾਂ ਨੇ ਕਿਹਾ ਕਿ ਜਲਦ ਆ ਸਕਦੀ ਹੈ, ਤੇ ਆਪਾਂ ਇਸ ਭਰੋਸੇ ਦੇ ਨਾਲ ਜਿਹੜਾ ਆ ਆਪਣੀ ਜਿਹੜੀ ਤਿਆਰੀ ਹੈ ਉਹ ਪਹਿਲਾਂ ਹੀ ਜਿਹੜੀ ਹੈ ਉਹ ਜਾਰੀ ਰੱਖੀਏ, ਤਾਂ ਕਿ ਟਾਈਮ ਆਉਣ 'ਤੇ ਨਾ ਹੋਵੇ ਕਿ ਸਾਡੇ ਕੋਲ ਟਾਈਮ ਸਮਾਂ ਜਿਹੜਾ ਬਹੁਤ ਘੱਟ ਹੋਵੇ ਤੇ ਸਾਡੀ ਜਿਹੜੀ ਹੈ ਤਿਆਰੀ ਉਹ ਦੁਬਾਰਾ ਜਿਹੜੀ ਹੈ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਅਸੀਂ ਸਿਲੇਬਸ ਕੰਪਲੀਟ ਜਿਹੜਾ ਉਹ ਨਾ ਕਰ ਸਕੀਏ। ਸੋ ਇਸ ਉਮੀਦ ਦੇ ਨਾਲ ਹੀ ਜਿਹੜਾ ਆ ਆਪਾਂ ਆਪਣੀ ਜਿਹੜੀ ਹੈ ਤਿਆਰੀ ਨੂੰ ਜਿਹੜਾ ਉਹ ਬਰਕਰਾਰ ਰੱਖੀਏ। ਤਿਆਰੀ ਨੂੰ ਆਪਾਂ ਬਿਲਕੁਲ ਨਾ ਛੱਡੀਏ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਆ। ਕਾਫੀ ਬੱਚੇ ਜਿਹੜੀ ਹੈ ਇਸ ਭਰਤੀ ਦੀ ਉਡੀਕ ਕਰ ਰਹੇ ਆ। ਮਾਸਟਰ ਕੇਡਰ ਦੀ ਜਿਵੇਂ ਤੁਹਾਨੂੰ ਪਤਾ ਹੈ, ਉਹਦੀ ਵੀ ਭਰਤੀ ਆਉਣੀ ਹੈ, ਲੈਕਚਰਾਰ ਦੀ ਔਰ ਕਾਲਜ ਲੈਕਚਰਾਰ, ਜਿਵੇਂ ਕਿ ਪਿੱਛੇ ਜਿਹੇ ਵੀ ਜਿਹੜਾ ਇੱਕ ਨੋਟਿਸ ਆਇਆ ਸੀਗਾ। ਸੋ ਭਰਤੀ ਜਿਹੜੀ ਹੈ ਜਲਦ ਹੀ ਆ ਸਕਦੀ ਹੈ। ਸੋ ਆਪਣੇ ਵੱਲੋਂ ਜਿਹੜੀ ਹੈ ਤਿਆਰੀ ਜਿਹੜੀ ਹੈ ਤੁਸੀਂ ਪੂਰੀ ਰੱਖੋ।